ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਕੱਲ੍ਹ ਦੀ ਇੱਕ ਟੀਵੀ ਚੈਨਲਾਂ ਤੇ ਕਈਆਂ ਦੇ ਇੱਕ ਖਬਰ ਚੱਲ ਰਹੀ ਆ, ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਕਚਹਿਰੀ ਦੇ ਵਿੱਚ ਆਏ ਨੇ ਅੰਮ੍ਰਿਤਸਰ, ਸ਼ਾਇਦ ਕੱਲ੍ਹ ਦੀ ਆ ਜਾਂ ਪਰਸੋਂ ਦੀ ਆ, ਔਰ ਉੱਥੇ ਉਹਨਾਂ ਨੇ ਦੋ ਚਾਰ ਗੱਲਾਂ ਜਿਹੜੀਆਂ ਕੀਤੀਆਂ ਕਿ ਇਹ ਜਿਹੜੀ ਜਲੰਧਰ ਵਾਲੀ ਜਿਮਨੀ ਇਲੈਕਸ਼ਨ, ਉੱਥੇ ਬਹੁਤ ਧੱਕਾ ਹੋਇਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਖੁਆਬ punjab ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣਾ ਹੈ। ਇਸੇ ਦੇ ਚੱਲਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਕਈ ਠੋਸ ਕਦਮ ਚੁੱਕੇ ਗਏ, ਜਿਸ ਲਈ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਗਈ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ 12,307 ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ 6812 ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜ ਦਿੱਤੀਆਂ। ਬਾਕੀ ਰਹਿੰਦੀਆਂ ਕੁੱਲ 737 ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਸੰਬੰਧਿਤ ਵੱਖ-ਵੱਖ ਰੇਂਜਾਂ ਦੇ ਐਸਐਸਪੀਜ਼ ਨੂੰ ਪੜਤਾਲ ਲਈ ਭੇਜ ਦਿੱਤੀਆਂ, ਜਿਨ੍ਹਾਂ ਵਿੱਚੋਂ 159 ਸ਼ਿਕਾਇਤਾਂ ਉੱਪਰ ਮੁਕੱਦਮੇ ਦਰਜ ਹੋ ਚੁੱਕੇ ਹਨ ਅਤੇ ਕੁੱਲ 176 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 567 ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ 663 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਅਸੀਂ ਪਹਿਲਾਂ ਹੀ ਇਹ ਕੰਮ ਕੀਤਾ ਸੀਗਾ। ਅਸੀਂ ਵਾਅਦਾ ਵੀ ਕੀਤਾ ਸੀ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦੇਵਾਂਗੇ, ਉਹਦੇ ਤੇ ਅਸੀਂ ਵਚਨਬੱਧ ਹਾਂ। ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਜੇ punjab ਦੇ ਵਿੱਚ ਤੁਹਾਨੂੰ ਕੋਈ ਨੌਕਰੀ, ਕਿਸੇ ਵੀ ਮਹਿਕਮੇ 'ਚ ਨੌਕਰੀ ਦਿਵਾਉਣ ਬਦਲੇ ਪੈਸੇ ਮੰਗਦਾ ਹੋਵੇ, ਤਾਂ ਕਿਰਪਾ ਕਰਕੇ ਗਲਤੀ ਨਾ ਕਰਿਓ। ਜਾਂ ਤਾਂ ਤੁਸੀਂ ਉਸ ਬੰਦੇ ਦਾ ਨਾਮ ਜਾਂ ਉਹਦੀ ਫੋਟੋ ਖਿੱਚ ਕੇ ਜਾਂ ਵੈਸੇ ਈਮੇਲ ਕਰ ਦਿਓ ਜਾਂ ਸਾਨੂੰ ਫੋਨ ਕਰ ਦਿਓ।
ਤੇ ਧੱਕੇ ਦੇ ਨਾਲ ਉਹ ਜਿੱਤ ਗਏ। ਦੂਜੀ ਗੱਲ ਉਹਨਾਂ ਨੇ ਇਹ ਕੀਤੀ ਆ ਕਿ ਸੀਐਮ ਸਾਹਿਬ ਜਿਹੜੇ ਉਦੋਂ ਦੀ ਖੁਸ਼ੀ ਦੇ ਵਿੱਚ ਪੀ ਕੇ 4 ਦਿਨ ਘਰੋਂ ਹੀ ਨਹੀਂ ਨਿਕਲੇ। ਉਹ ਚਾਹੇ ਉਹਨਾਂ ਦੇ ਓਐਸਡੀਜ਼ ਨੂੰ ਪਤਾ ਵਾ, ਚਾਹੇ ਉਹਨਾਂ ਦੀ ਘਰ ਵਾਲੀ ਨੂੰ ਪਤਾ ਵਾ ਤੇ ਚਾਹੇ ਸੰਧਵਾਂ ਸਾਹਿਬ ਦੱਸ ਸਕਦੇ ਆ। ਤੁਸੀਂ ਇਹ ਗੱਲ ਕੀਤੀ। ਮਜੀਠੀਆ ਸਾਹਿਬ, ਜੇ ਧੱਕਾ ਹੋਇਆ ਸੀ ਤੇ ਤੁਸੀਂ ਉਦਣ ਕਿਉਂ ਨਾ ਬੋਲੇ ਕਿਆ ਧੱਕਾ ਹੋਇਆ? ਹੁਣ ਵਨ ਸਾਈਡਡ ਜਿੱਤ ਹੋ ਗਈ ਤੇ ਤੁਹਾਨੂੰ ਉਹ ਧੱਕਾ ਮਹਿਸੂਸ ਹੋਣ ਲੱਗ ਪਿਆ। ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਜਿਮਨੀ ਇਲੈਕਸ਼ਨਾਂ ਹਮੇਸ਼ਾ ਸਰਕਾਰਾਂ ਜਿੱਤਦੀਆਂ। ਵੇਖੋ, ਤੁਸੀਂ ਵੀ ਇਲੈਕਸ਼ਨਾਂ ਲੜਦੇ ਰਹੇ ਤੇ ਤੁਸੀਂ ਜਿੱਤਦੇ ਰਹੇ, ਭਾਵੇਂ ਕਾਂਗਰਸ ਨਾਲ ਤੁਹਾਡੀ ਟੱਕਰ ਹੋ ਗਈ, ਜਿੱਤਦੇ ਰਹੇ। ਆ ਮੋਗੇ ਵਾਲਾ ਜਿਹੜੀ ਅਖੀਰਲੀ ਜੈਨ ਸਾਹਿਬ ਦੇ ਤੁਸੀਂ ਜਿਮਨੀ ਇਲੈਕਸ਼ਨ ਕਰਾਈ ਸੀ, ਉਹ ਸਿਰਫ 5000 ਦੇ ਮਾਰਜਨ ਨਾਲ ਜਿੱਤੇ ਸੀ, ਪਰ ਜਿੱਤ ਗਏ। ਸੋ ਇਸ ਕਰਕੇ ਇਹ ਜਿਹੜੀ ਜਿਮਨੀ ਆ, ਇਹ ਇਤਿਹਾਸਕ ਜਿਮਨੀ ਇਲੈਕਸ਼ਨ ਮੈਂ ਸਮਝਦਾ ਕਿ ਹੋਈ ਆ, ਜਿਹੜੀ ਕਿ ਵਨ ਸਾਈਡਡ ਜਿੱਤ ਹੋ ਗਈ ਆ। ਬੜੀ ਹੈਰਾਨੀ ਵਾਲੀ ਗੱਲ ਹੋਈ ਆ ਇਹ। ਔਰ ਮਜੀਠੀਆ ਸਾਹਿਬ, ਜਿਹੜੀ ਗੱਲ ਤੁਸੀਂ ਧੱਕੇ ਦੀ ਮੈਂ ਗੱਲ ਕਰ ਲਵਾਂ ਪਹਿਲਾਂ ਕਿ ਤੁਹਾਨੂੰ ਵੀ ਪਤਾ, ਤੁਸੀਂ ਸਾਡੇ ਨਾਲ ਇਲੈਕਸ਼ਨ ਆਪਾਂ ਵੀ ਇਕੱਠੇ ਲੜਦੇ ਰਹੇ ਆ। 2014 'ਚ ਜਦੋਂ ਭੈਣ ਜੀ ਹਰਸਿਮਰਤ ਦੀ ਇਲੈਕਸ਼ਨ 2 ਦਿਨ ਬਾਅਦ ਚ ਹੋਈ, ਤੁਸੀਂ ਸਾਨੂੰ ਸੱਦਿਆ ਉੱਥੇ ਬਠਿੰਡੇ, ਤੇ ਜੋ ਲੇਲੇਆਣਾ ਪਿੰਡ ਦੇ ਵਿੱਚ ਜਿਹੜੀ ਲੜਾਈ ਹੋਈ, ਜੋ ਕੁਝ ਉੱਥੇ ਹਾਲਾਤ ਬਣੇ ਉਹ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ। ਧੱਕਾ ਉਹ ਹੁੰਦਾ ਜੇ, ਧੱਕਾ ਆ ਨਹੀਂ ਹੁੰਦਾ ਕਿ ਕਿਸੇ ਨੂੰ ਜਾ ਕੇ ਵੋਟ ਕਹਿ ਦਈਏ, ਘਰ ਘਰ ਜਾ ਕੇ ਤੇ ਵੋਟਾਂ ਪੈ ਜਾਣ ਤੇ ਕਹਿ ਦਈਏ ਜੀ ਧੱਕੇ ਨਾਲ ਪਵਾ ਗਏ ਆ। ਇਹ ਧੱਕਾ ਨਹੀਂ ਹੁੰਦਾ। ਇਹ ਕੁਝ ਗੱਲਾਂ ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਹੁਤ ਚੰਗੀ ਤਰ੍ਹਾਂ ਸਿੱਖੀਆਂ, ਕਾਂ ਵੀ ਅਸੀਂ ਲੋਕਾਂ 'ਚ ਸੁਣਦੇ ਹੁੰਦੇ, ਕੋਈ ਨਾਲ ਲਾ ਕੇ ਮਾਰ ਦਿੰਦੇ ਆ ਬੰਦੇ ਨੂੰ। ਕਈ ਗੱਲਾਂ ਤੁਸੀਂ ਸਿੱਖੀਆਂ, ਪਰ ਇਹ ਵੀ ਗੱਲਾਂ ਸਿੱਖੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਕਿ ਉਹ ਜਿੱਥੇ ਜਾ ਕੇ ਬਹਿ ਕੇ ਇਲੈਕਸ਼ਨ ਕਰਾਉਂਦਾ ਹੁੰਦਾ ਸੀ, ਉਹਨਾਂ ਤੋਂ ਵੀ ਸਿੱਖਿਆ ਤੁਹਾਨੂੰ ਲੈਣੀ ਪਊਗੀ। ਕੋਈ ਧੱਕਾ ਨਹੀਂ ਉਹ ਕਰਦੇ ਹੁੰਦੇ। ਮੈਂ ਐਵੇਂ ਅੱਜ ਕਹਿ ਦੇਵਾਂ ਕਿ ਧੱਕਾ ਉਦੋਂ ਤੁਸੀਂ ਲੇਲਿਆਣੇ ਦੇ ਵਿੱਚ ਜ਼ਰੂਰ ਕਰਾਇਆ ਹੈ। ਸੋ ਇਸ ਕਰਕੇ ਮੇਰੀ ਤੁਹਾਨੂੰ ਇਹ ਬੇਨਤੀ ਹੈ ਕਿ ਜਲੰਧਰ ਦੇ ਵਿੱਚ ਇਲੈਕਸ਼ਨ ਹੋਈ, ਪਹਿਲਾਂ ਤੁਸੀਂ ਲੋਕਾਂ ਦੇ ਘਰਾਂ ਦੇ ਵਿੱਚ ਝਾਤੀ ਮਾਰਨ ਤੋਂ ਪਹਿਲਾਂ ਨਾ ਆਪਦੇ ਘਰ ਝਾਤੀ ਮਾਰੋਗੇ, ਆਪਣੇ ਘਰ ਦੇ ਹਾਲਾਤ ਕੀ ਬਣ ਗਏ ਅੱਜ। ਅੱਜ ਕਿੱਧਰ ਨੂੰ ਚੱਲ ਗਿਆ ਸ਼੍ਰੋਮਣੀ ਅਕਾਲੀ ਦਲ ਹੈ? ਕਿੰਨੀਆਂ ਵੋਟਾਂ ਪਈਆਂ ਜਲੰਧਰ ਚੋਂ ਸ਼੍ਰੋਮਣੀ ਅਕਾਲੀ ਦਲ ਨੂੰ? 1200 ਦੇ 40 ਵੋਟਾਂ ਇਹ ਪਈਆਂ ਬੀਬੀ ਸਰਜੀਤ ਕੌਰ ਨੂੰ ਔਰ 734 ਪਈਆਂ ਬਸਪਾ ਨੂੰ। ਮੈਨੂੰ ਅਜੇ ਤੱਕ ਇਹ ਨਹੀਂ ਕਲੀਅਰ ਹੋਇਆ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੇ ਇਹਨਾਂ ਦੋਵਾਂ ਚੋਂ ਕਿਹਦੀ ਮਦਦ ਕੀਤੀ ਹੈ, ਇਹ ਵੀ ਨਹੀਂ ਕਲੀਅਰ ਹੋ ਰਿਹਾ। ਆਪਾਂ ਪਹਿਲਾਂ ਉਹ ਗੱਲ ਵੇਖੀਏ, ਆਪਾਂ ਕਿਸੇ ਲਾਈਨ 'ਚ ਵੀ ਹੋਈਏ ਨਾ, ਕਿਸੇ ਦੌੜ 'ਚ ਵੀ ਹੋਈਏ, 2, 4, 5 ਹਜ਼ਾਰ ਵੋਟ ਘੱਟ ਹੋਵੇ ਤਾਂ ਫਿਰ ਆਪਾਂ ਮੂੰਹੋਂ ਕਹਿਣ ਨੂੰ ਇਹ ਗੱਲ ਚੰਗੀ ਲੱਗਦੀ ਹੈ ਕਿ ਯਾਰ ਧੱਕੇ ਨਾਲ ਜਿੱਤ ਗਏ, ਫਿਰ ਤਾਂ ਆਪਾਂ ਲੱਗਦੇ ਚੰਗੇ। ਹੁਣ ਇੱਕ ਬੰਨੇ 55,000 ਵੋਟ ਪੈ ਗਈ ਇੱਕ ਬੰਦੇ ਨੂੰ, ਸਾਨੂੰ ਪੈ ਜਾਂਦੀਆਂ ਇੱਕ ਬੰਨੇ 1240, ਇੱਕ ਬੰਨੇ 734, ਤੇ ਕਾਹਦਾ ਧੱਕਾ ਹੋ ਗਿਆ ਜੀ? ਇਹ ਤਾਂ ਲੋਕਾਂ ਦਾ ਫਤਵਾ, ਵਨ ਸਾਈਡਰ ਲੋਕਾਂ ਨੇ ਫਤਵਾ ਦੇਤਾ। ਸੋ ਇਸ ਕਰਕੇ ਮੈਂ ਤੁਹਾਨੂੰ ਕਹਾਂਗਾ ਕਿ ਆਪਣਾ ਘਰ ਸੰਭਾਲੋ, ਇੱਧਰ ਉੱਧਰ ਨਾ ਗੱਲ ਕਰਿਆ ਕਰੋ। ਜਿੱਦਣ ਕੋਈ ਗੱਲ ਹੁੰਦੀ ਆ, ਜਿੱਦਣ ਤੁਹਾਨੂੰ ਸਿੱਟ ਬੁਲਾਉਂਦੀ, ਸੀਐਮ ਰਾਤ ਰੱਜਿਆ ਸੀ ਜੀ, ਸੀਐਮ ਰਾਤ ਰੱਜਿਆ। ਯਾਰ ਤੁਸੀਂ ਤਾਂ ਐਂ ਜਿਵੇਂ ਉਹਨੂੰ ਸੀਐਮ ਨੂੰ ਪੈਗ ਪਾ ਕੇ ਦੇ ਕੇ ਆਉਂਦੇ। ਜੇ ਸਾਡੇ ਵਰਗਿਆਂ ਤੇ ਕੋਈ ਗੱਲ ਕਰਦੇ ਆ, ਇਹ ਜੀ ਰਾਤ ਨੂੰ ਪੈਗ ਲਾਉਂਦੇ ਆ ਆ ਫਲਾਣਾ। ਤੁਹਾਡੇ ਨਾਲ ਨਹੀਂ ਪੈਗਾਂ ਵਾਲੇ ਹੈਗੇ, ਤੁਹਾਡੇ ਨਾਲ ਵੀ ਤਾਂ ਪੈਗਾਂ ਵਾਲੀ ਫੌਜ ਤੁਰੀ ਫਿਰਦੀ ਆ। ਜੇ ਕਿਤੇ ਇਹ ਵੀ ਨੌਬਤ ਪੈ ਗਈ ਤਾਂ ਮੈਂ ਤੁਹਾਨੂੰ ਸਾਰਿਆਂ ਦੇ ਨਾਮ ਹੀ ਗਿਣ ਕੇ ਦੱਸ ਦੂੰਗਾ। ਸੋ ਇਸ ਕਰਕੇ ਇਹ ਗੱਲਾਂ ਛੱਡ ਦਿਓ ਕਿ ਹਰ ਬੰਦੇ ਨੂੰ ਇਹੋ ਗੱਲਾਂ ਕਹਿਣੀਆਂ ਕਿ ਜੀ ਪੈਗ ਲਾਉਂਦੇ ਆ ਜੀ, ਜਿਵੇਂ ਤੁਹਾਡੇ ਪੀਏ ਪਾ ਕੇ ਦੇ ਕੇ ਆਉਂਦੇ ਜਾਂ ਤੁਸੀਂ ਪਾ ਕੇ ਦੇ ਕੇ ਆਉਂਦੇ ਹੋ। ਫਿਰ ਮੇਰੀ ਤੁਹਾਨੂੰ ਇਹੋ ਨਸੀਹਤ ਆ ਕਿ ਆਪਦਾ ਘਰ ਬਚਾਓ, ਸੱਜੇ ਖੱਬੇ ਝਾਤੀਆਂ ਮਾਰਨੀਆਂ ਛੱਡ ਦਿਓ। ਅਗਲਾ ਸੀਐਮ ਆ, ਅਗਲਾ ਨਜ਼ਾਰੇ ਲਊਗਾ ਲਊਗਾ, ਤੁਸੀਂ ਵੀ ਆਪਦੀ ਸਰਕਾਰ 'ਚ ਨਜ਼ਾਰੇ ਲਏ ਜੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।